ਮੋਟਰਾਂ ਦੀਆਂ ਤਾਰਾਂ ਤੇ ਟਰਾਂਸਫਾਰਮਾਂ ਦੇ ਚੋਰੀ ਹੁੰਦੇ ਤੇਲ ਤੋਂ ਕਿਸਾਨ ਹੋਏ ਔਖੇ। ਪੁਲਿਸ ਨੇ ਬਰਾਮਦ ਕੀਤਾ ਚੋਰੀ ਕੀਤੀਆਂ ਹੋਈਆਂ ਤਾਰਾਂ ਚੋਂ ਕੱਢਿਆ ਤਾਂਬਾ। ਪਿੰਡ ਗੁਣਾਚੋਰ ਚੋਂ ਕਿਸਾਨਾਂ ਦੇ ਲਈ ਵੱਡੀ ਸਿਰਦਰਦੀ ਬਣੀ ਹੋਈ ਖਬਰ ਸਾਹਮਣੇ ਆ ਰਹੀ ਹੈ ਕਿ ਚੋਰ ਲਗਾਤਾਰ ਮੋਟਰਾਂ ਦੀਆਂ ਤਾਰਾਂ ਤੇ ਟਰਾਂਸਫਾਰਮਾਂ ਦੇ ਤੇਲ ਚੋਰੀ ਕਰ ਰਹੇ ਸਨ। ਪਰੇਸ਼ਾਨ ਲੰਬੜਦਾਰ ਝੱਜ ਅਤੇ ਸਾਥੀ ਕਿਸਾਨਾਂ ਨੇ ਦੱਸਿਆ ਕਿ ਉਹ ਚਾਰ-ਚਾਰ ਵਾਰ ਮੋਟਰਾਂ ਦੀਆਂ ਤਾਰਾਂ ਪਵਾ ਚੁੱਕੇ ਹਨ, ਪਰ ਚੋਰ ਇੰਨੇ ਬੇਸ਼ਰਮ ਹਨ ਕਿ ਜਦੋਂ ਵੀ ਨਵੀਂ ਤਾਰ ਪਵਾਈ ਦੀ ਹੈ, ਉਦੋਂ ਹੀ ਚੋਰੀ ਹੋ ਜਾਂਦੀ ਹੈ। ਕਿਸਾਨਾਂ ਨੇ ਕਿਹਾ ਕਿ ਪੁਲਿਸ ਚਾਹੇ ਤਾਂ ਸਾਰੀਆਂ ਚੋਰੀਆਂ ਬੰਦ ਹੋ ਸਕਦੀਆਂ ਹਨ, ਪਰ ਕੰਮ ਕਿਹੜਾ ਕਰਦਾ ਹੈ। ਦੂਸਰੇ ਪਾਸੇ ਮੋਟਰਾਂ ਦੀਆਂ ਤਾਰਾਂ ਚੋਂ ਸਾੜ ਕੇ ਕੱਢਿਆ ਤਾਂਬਾ ਮਿਲਣ ਦੀ ਵੀ ਖਬਰ ਸਾਹਮਣੇ ਆ ਰਹੀ ਹੈ। ਕਿਸਾਨਾਂ ਨੇ ਦੱਸਿਆ ਕਿ ਸੜੇ ਹੋਏ ਤਾਂਬੇ ਦਾ ਭਰਿਆ ਝੋਲਾ ਚੋਰ ਛੱਡ ਕੇ ਫਰਾਰ ਹੋ ਗਿਆ। ਉਕਤ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਗਈ ਹੈ ਤੇ ਪੁਲਿਸ ਵੀ ਦੋਸ਼ੀਆਂ ਨੂੰ ਫੜਨ ਲਈ ਜਲਦੀ 'ਚ ਕਾਰਵਾਈ ਕਰ ਰਹੀ ਹੈ। ਤੁਸੀਂ ਦੇਖ ਰਹੇ ਹੋ News Reader Punjab ਲਈ ਮਨਵੀਰ ਗੁਣਾਚੌਰ ਨਾਲ ਹਰਵਿੰਦਰ ਸਿੰਘ ਦੀ ਇਹ ਰਿਪੋਰਟ।
ਫਿਟਿੰਗ ਵਾਲੀ ਆਹ ਤਾਰ ਕਿਹੜੀ ਹੋਈ ਆ?
ਇਹ ਦੂਜੀਆਂ ਮੋਟੀਆਂ ਸੱਤ ਬਾਈ ਦੀਆਂ ਜਿਹੜੀਆਂ
ਉਹ ਅੱਛਾ, ਉਹ ਮੋਟੀ ਪਹਿਲੀਆਂ ਤਾਰਾਂ ਪਹਿਲੀਆਂ।
ਭੈਣ ਚੋਦ ਜਾਂ ਘੰਟੇ ਕੁ ਦੇ ਆ, ਮੁੜ ਕੇ ਦੇ ਜਾਏਗਾ ਅੱਠ ਵਜੇ ਹੀ। ਉਹ ਜਿੱਦਾਂ ਹਨੇਰੀ ਆਈ ਆ ਰਾਤ ਨੂੰ।
ਤੇ ਉਹ ਤਾਰ ਅੱਜ ਪਾ ਕੇ ਜਾਂਦਾ, ਦੂਏ ਦਿਨ ਵੱਢ ਲੈਂਦੇ ਆ। ਪੈ- ਪੈਸੇ ਬੜੇ ਲੱਗਦੇ ਆ, ਦੋ ਦੋ ਤੋਂ ਚਾਰ ਚਾਰ ਘੰਟੇ ਜਿਹੜੀ ਆ ਲਾਈਟ ਬੰਦ ਰਹਿ ਜਾਂਦੀ ਆ। ਤੇ ਅਸੀਂ ਤਾਂ ਇਹੀ ਕਹਿੰਦੇ ਆ ਵੀ ਇਹ ਜਿਹੜਾ ਗਰੋਹ ਆ, ਜਿਹੜਾ ਹੁਣ ਇੱਕ ਮੁੰਡਾ ਫੜ ਹੋਇਆ, ਉਹ ਉਹਦੇ ਨਾਲ ਜਿਹੜੇ ਬਾਕੀ ਦੇ ਮੁੰਡੇ ਉਹ ਵੀ ਫੜੇ ਜਾਣ ਤੇ ਜਿਹੜੇ ਕੁਆੜੀਏ ਅਹ, ਤਾਰਾਂ ਖਰੀਦਦੇ ਆ ਉਹ ਵੀ ਫੜੇ ਜਾਣ। ਬਾਕੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਆਪਣੇ ਆਪਣੇ ਪਿੰਡਾਂ ਦੇ ਵਿੱਚ ਜਿਹੜੇ ਸਾਈਕਲਾਂ ਤੇ ਕੁਆੜੀਏ ਆਉਂਦੇ ਆ, ਉਹਨਾਂ ਦਾ ਸਾਈਕਲ ਖੋਹ ਕੇ ਆਪਣੇ ਕੋਲ ਰੱਖ ਲਓ ਤੇ ਉਹਨੂੰ ਦੱਸ ਦਿਓ ਵੀ ਬੰਦਾ ਬਣ ਜਾ, ਨੱਠ ਜਾ, ਤੈਨੂੰ ਅਸੀਂ ਸਾਈਕਲ ਨਹੀਂ ਦੇਣਾ।
ਜਿਹੜਾ ਬੰਦਾ ਚੋਰ ਹੁੰਦਾ, ਉਹ ਪਹਿਲਾਂ ਛੱਡ ਦਿੰਦੀ ਪੁਲਿਸ ਜੀ। ਉਹ ਕਹਿੰਦੇ ਵੀ ਅਸੀਂ ਕਾਹਨੂੰ ਰੋਟੀਆਂ ਖਿਲਾਈਏ ਇਹਨੂੰ।
ਇਹ ਜ਼ਮਾਨਤੀ ਤੇ ਦੁਬਾਰਾ ਕਾਰਵਾਈ ਹੋਵੇ।
ਇਹ ਪੰਜ ਇਹ ਇਹ ਇੱਕ ਮਿੰਟ, ਇਹ ਦਸਾਂ ਦਿਨਾਂ ਦਾ ਕੰਮ ਆ। ਜੇ ਬੰਦ ਕਰਨਾ ਹੋਵੇ, ਜੇ ਬੰਦ ਕਰਨ ਤੇ ਆ ਜਾਣ, ਪੁਲਿਸ ਚੈੱਕ ਕਰੇ ਕੁਆੜੀਆਂ ਨੂੰ, ਕੁਆੜੀਆਂ ਦੇ ਸਮਾਨ ਫੜ ਹੁੰਦਾ, ਕੁਆੜੀਏ ਦੱਸਣ ਕਿਹਤੋਂ ਲਿਆ, ਕੁਆੜੀਆਂ ਸਮਾਨ ਲੈਣਾ, ਜੇ ਤੋਂ ਸਮਾਨ ਲੈਂਦੇ ਆ ਉਹਦਾ ਆਧਾਰ ਕਾਰਡ ਲਿਖਣ, ਜੇ ਫਿਰ ਉਹ ਤੋਂ ਸਮਾਨ ਫੜੋਗਾ, ਉਹ ਦੱਸੇ ਵੀ ਮੈਂ ਫਲਾਨਾ ਬੰਦਾ ਮੈਂ ਦੇ ਕੇ ਗਿਆ ਆਹ ਆਧਾਰ ਕਾਰਡ ਆ ਉਹਦਾ। ਇਹਦਾ ਦਸਾਂ ਦਿਨਾਂ 'ਚ ਕੰਮ ਬੰਦ ਹੋ ਜਾਊਗਾ। ਬੰਦ ਕਰਨਾ ਨਹੀਂ ਚਾਹੁੰਦੇ।
ਠੀਕ ਹੈ ਜੀ।
ਸਾਡਾ ਕੀ ਕਸੂਰ ਆ ਭੈਣ ਚੋ? ਛੇ ਛੇ ਹਜ਼ਾਰ ਰੁਪਏ ਦੀ ਤਾਰ ਆ ਕੱਲੀ ਕੱਲੀ ਪੈਂਦੀ, ਪੰਜ ਪੰਜ ਬਾਰਾਂ ਤਾਰਾਂ ਖੋਲ ਹੋ ਗਈਆਂ। ਕਿਹੜਾ ਬੰਦਾ ਇੱਥੇ ਦੱਸੋ ਕਿਹਦੀ ਨੀ ਤਾਰ ਖੁੱਲੀ?
ਸਾਰਿਆਂ ਬੰਦਿਆਂ ਦੀਆਂ ਤਾਰਾਂ ਖੁੱਲ ਚੁੱਕੀਆਂ, ਤਾਂ ਅੱਜ ਇੱਕ ਬੰਦਾ ਫੜ ਹੋਇਆ।
ਤੇਲ ਪਵਾਉਂਦਾ ਉਹ ਵੀ ਡਿੱਕਿਆ ਜਾਂਦਾ ਤੇ ਉਹ ਤੇਲ ਜਾਣੀ ਸਾਡਾ ਸੀਜ਼ਨ ਦੇ ਵਿੱਚ ਚਾਰ ਵਾਰੀ ਤਾਂ ਜ਼ਰੂਰ ਨਿਕਲਦਾ ਤੇ ਉਹ ਤੇ ਪੁਲਿਸ ਫਿਰੋਜ਼ਪੁਰ ਦੇ ਗੇਟ ਦੇ ਮੋਢੇ ਆ ਟਰਾਂਸਫਾਰਮ ਐਨ ਪੱਕੀ ਸੜਕ ਦੇ ਉੱਤੇ,
ਤੇ ਫਿਰੋਜ਼ਪੁਰ ਦੇ ਫਿਰੋਜ਼ਪੁਰ ਦੇ ਗੇਟ ਤੋਂ ਵੀ ਦੱਸ ਦੇ।
ਸੜਕ ਦੇ ਉੱਤੇ ਆ।
ਪੱਕੀ ਸੜਕ ਤੇ ਤੇ ਉਹ ਜਿੰਨੀ ਵਾਰਾਂ ਵੀ ਤੇਲ ਨਿਕਲਦਾ ਪੁਲਿਸ ਨੂੰ ਰਿਪੋਰਟ ਵੀ ਕਰੀਦੀ ਆ, ਕਈ ਸਾਰਾ ਕੁਝ ਮਹਿਕਮੇ ਨੂੰ ਵੀ ਦੱਸੀਦਾ, ਪੈਸੇ ਕੋਲੋਂ ਵੀ ਲਾਈਦੇ ਆ।
ਜੀ।
ਹੁਣ ਕੋਲੋਂ ਪੈਸੇ ਲਾ ਕੇ ਅਸੀਂ ਆਪਣੀ ਕਣਕ ਨੂੰ ਪਾਣੀ ਲਾਇਆ ਸੀਗਾ, ਇੱਕ ਸਾਲ ਤੱਕ ਕਣਕ ਹੀ ਮੇਰੀ ਰੌਣੀ ਵੀ ਰਹਿ ਗਈ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ ਤੁਸੀਂ?
ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਇੱਧਰ ਦੇ ਚੋਰ ਜਿਹੜੇ ਆ ਉਹਨਾਂ ਨੂੰ ਪੂਰਾ ਕਰੜਾ ਕੱਸਿਆ ਜਾਵੇ।
ਨੱਥ ਪਾਈ ਜਾਵੇ
ਜੀ।
ਪ੍ਰਸ਼ਾਸਨ ਤੋਂ ਇਹ ਆ ਮੈਂ ਮੰਗ ਕਰਦੇ ਆ ਵੀ ਜਿੱਦਾਂ ਹੁਣ ਆ- ਆਮ ਬੰਦੇ ਦੇ ਮੂੰਹ ਤੋਂ ਇਹ ਨਿਕਲਦਾ ਵੀ ਜਿੰਨੇ ਕੁਆੜੀਏ ਬੈਠੇ ਆ ਉਹ ਪੁਲਿਸ ਨੂੰ ਮਹੀਨਾ ਭਰ ਰਹੀ ਆ। ਆ ਜਿੰਨੇ ਬੰਦਿਆਂ ਦੇ ਮੂੰਹ ਹਰੇਕ ਭਾਸ਼ਾ ਕੱਢਦੇ ਵੀ ਜੇ ਮਹੀਨੇ ਭਰਦੇ ਤਾਂ ਸਾਡੇ ਚੋਰ ਕੱਲ ਫੜ ਹੋਊਗੇ।
ਜੀ। ਜੀ।
ਤੇ ਫੜਾਉਣੇ ਕਿਹਨੂੰ ਆ?
ਜੇ ਚੋਰ ਫੜਾ ਵੀ ਦਿੰਨੇ ਆ ਤੇ ਜਿੰਨੀਆਂ ਤਰੀਕਾਂ ਪੁ- ਉਹ ਚੋਰ ਦੀਆਂ ਪੈਂਦੀਆਂ ਉਨੀਆਂ ਨਾਲ ਜੱਟ ਦੀਆਂ ਪੈਂਦੀਆਂ। ਮੈਂ ਇੱਕ ਵਾਰੀ ਆਪਣਾ ਚੋਰ ਫੜਾਇਆ ਤੇ ਨਾਲ ਤਰੀਕਾਂ ਮੇਰੀਆਂ ਉੱਥੇ ਪਹੁੰਚੀਆਂ, ਮੈਂ ਹੱਥ ਜੋੜ ਕੇ ਉੱਥੋਂ ਛੁੱਟਾ ਵੀ ਮੇਰੀ ਜਾਨ ਛਡਾਦਾ, ਮੈਂ ਮੁੜ ਕੇ ਚੋਰ ਨੂੰ ਕਰੀ ਲਗਾਉਂ।
ਜੀ।
ਆਹ ਸਾਡੇ ਮੁਲਕ ਦਾ ਕਾਨੂੰਨ ਆ। ਆਹ ਸਾਰੇ ਬੰਦੇ ਚੋਰ ਫੜਾਉਣ ਵਾਲੇ ਖੜੇ, ਜੇ ਸਾਨੂੰ ਸਾਰਿਆਂ ਨਾਲ ਇੰਨੀਆਂ ਤਰੀਕਾਂ ਪੈ ਗਈਆਂ ਅਸੀਂ ਚੋਰ ਫੜਾਉਣ ਆ ਜਾਵਾਂਗੇ ਮੁੜ ਕੇ?
ਧੰਨਵਾਦ। ਨਹੀਂ ਜੀ।
ਚੋਰ ਕੋਈ ਫੜਾਉਣ ਨਹੀਂ ਆਉਂਦਾ, ਡਰਦਾ ਵੀ ਮੁੜ ਕੇ ਸਾਡੀਆਂ ਵੀ ਤਰੀਕਾਂ ਉਨੀਆਂ ਹੀ ਪੈਣੀਆਂ।
ਕੰਮ ਵੀ ਆ ਬੰਦਾ।
ਸਮਾਨ ਫੜਿਆ ਗਿਆ ਚੋਰ ਦੇ ਕੋਲੋਂ, ਆਹ ਸਮਾਨ ਫੜਿਆ ਗਿਆ, ਬਰਾਮਦ ਹੋ ਗਿਆ, ਫਿਰ ਚੋਰ ਦੀ ਜ਼ਿੰਮੇਵਾਰੀ ਰਹਿ ਗਈ ਜਾਂ ਕਿਸਾਨਾਂ ਦੀ ਨਾਲ ਵੀ ਜ਼ਿੰਮੇਵਾਰੀ ਰਹਿ ਗਈ ਵੀ ਤੁਸੀਂ ਵੀ ਤਰੀਕਾ ਜਾ ਕੇ ਪਹੁੰਚੋ।
ਜੇ ਫਿਰ ਥਾਣੇ ਦੇ ਜੇ ਥਾਣੇ ਦੇ ਵਿੱਚ ਚੋਰ ਫੜ ਹੁੰਦਾ, ਉਹ ਥਾਣੇ 'ਚ ਬੰਦਿਆਂ ਨੂੰ ਸੱਦਣਾ ਚਾਹੀਦਾ।
ਇਹ ਕਾਨੂੰਨ ਬਾਰੇ ਬਾਲਾ ਮੈਨੂੰ ਪਤਾ ਨਹੀਂ ਵੀ ਕਾਨੂੰਨ ਕਾਨੂੰਨ ਬਾਰੇ ਮੈਨੂੰ ਨਹੀਂ ਪਤਾ ਵੀ ਕਾਨੂੰਨ ਬਣਦੇ ਇਦਾਂ ਜਾਂ ਕਿੱਦਾਂ ਬਣਦੇ ਆ,
ਇਹ ਨਹੀਂ ਵੀ ਨਵੇਂ ਸ਼ਹਿਰ ਜਲੰਧਰ ਭੇਜਣਾ, ਨਵੇਂ ਸ਼ਹਿਰ ਜਲੰਧਰ ਥੋੜ੍ਹਾ, ਉੱਥੇ ਚਾਰ ਸੌ ਬੰਦਾ ਜਾਣਾ।
ਪਰ ਇਹ ਆ ਵੀ।
ਜੀ।
ਤੇ ਤਾਰਾਂ ਚੋਰੀ ਜਿਹੜੀਆਂ ਕੀਤੀਆਂ ਸੀ, ਉਹ ਤਾਰਾਂ ਮੌਕੇ ਤੋਂ ਅਸੀਂ ਬਰਾਮਦ ਕਰ ਲਈਆਂ ਤੇ ਜਿਹਦਾ ਗੁਰਪ੍ਰੀਤ ਦਾ ਨਾਂ ਲਿਖਾਇਆ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊ।
ਜੀ। Thank you.